ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣੇ Hp Nandra vlog ਦੇ ਵਿੱਚ। ਹਾਂਜੀ, ਦੇਖੋ ਜੀ, ਹੁਣ ਸਵਾ ਬਾਰਾਂ ਹੋ ਗਏ ਆ, ਹੁਣ ਲੱਗੇ ਅਸੀਂ ਆਪਣਾ ਬਲੌਗ ਸਟਾਰਟ ਕਰਨ। ਹਾਂਜੀ ਭੈਣ ਜੀ, ਕੀ ਹੋਇਆ ਆ? ਇੱਧਰ ਦੇਖੋ ਜੀ, ਹੋ ਗਿਆ ਕੋਲਡ ਤੇ ਰਾਤੀ ਸੀਗਾ ਨੱਕ ਬੰਦ, ਤੇ ਹੁਣ ਭੈਣ ਜੀ ਨੇ ਖਾਣੀ ਆ ਦਵਾਈ।
ਯਾਰ, ਮੈਂ ਦੋ ਦਵਾਈਆਂ ਖਾ ਲਈਆਂ, ਹਲੇ ਵੀ ਮੇਰੀ ਆ ਪਾਈਆਂ।
ਦਿਖਾਓ। ਤੇ ਹੁਣ ਹੁਣ ਟੈਬਲੇਟ ਲੰਘਦੀ ਨਹੀਂ ਹੈਗੀ। ਮੈਗੀਆਂ ਸ਼ੈਗੀਆਂ ਸਭ ਲੰਘਦੀਆਂ ਆ ਹਨਾ, ਤੇ ਦਵਾਈਆਂ ਨਹੀਂ ਲੰਘਦੀਆਂ ਤੁਹਾਡੇ, ਹਨਾ? ਹੈਂ, ਦੇਖਿਓ ਦੇਖਿਓ ਨਖਰੇ ਕਰਦੀ।
ਖਾਂਦੀ ਹੂੰ, ਖਾਂਦੀ ਹੂੰ।
ਖਾ ਖਾ, ਮੈਂ ਦਿਖਾ ਲਈ। ਦੇਖਿਓ, ਜਦੋਂ ਚਾਕਲੇਟ ਖਾਣੀ ਹੁੰਦੀ ਨਾ, ਫਟਾਫਟ ਲੰਘਦੀ ਇਹ। ਉਹ ਦੇਖਿਓ, ਕਹਿੰਦੀ ਮੇਰਾ ਗਲਾ ਛੋਟਾ ਆ, ਮੇਰੇ ਤਾਂ ਕਰਕੇ ਨਹੀਂ ਲੰਘਦੀ ਹੈਗੀ। ਮੈਂ ਕਿਹਾ ਅਸੀਂ ਪੰਜ ਪੰਜ ਗੋਲੀਆਂ ਹੱਥ ਤੇ ਰੱਖ ਕੇ ਅੱਧੇ ਫੱਕਾ ਮਾਰ ਕੇ ਖਾ ਜਾਈਦੀ ਆ, ਇੱਕ ਘੁੱਟ ਨਾਲ ਲਗਾ ਜਾਈਦੀ ਪੰਜ ਪੰਜ ਗੋਲੀਆਂ। ਤੁਸੀਂ ਵੱਡੇ ਆ ਨਾ ਕਹਿੰਦੀ। ਇਹ ਉਹਦੇ ਦੋ ਗਲਾਸ ਪਾਣੀ ਦੇ ਪੀ ਗਏ, ਚਾਰ ਗੋਲੀਆਂ ਸੀਗੀਆਂ। ਚਲ ਖਾ ਫਟਾਫਟ ਦਵਾਈ, ਮੈਂ ਦਿਖਾਲਦੀ ਆ ਉਧਰ। ਹਾਂਜੀ ਹਾਂਜੀ ਮੰਮੀ, ਕੱਟ ਲਈਆਂ ਸਬਜ਼ੀਆਂ?
ਹਾਂਜੀ। ਉਹ ਕੱਟ ਦਿੱਤੀ, ਪਿਆਜ਼ ਕੱਟਦੇ ਪਿਆ।
ਲਓ ਜੀ, ਆ ਮੰਮੀ ਕੱਟਦੇ ਪਏ ਆ ਪਿਆਜ਼। ਹਾਂਜੀ,
ਆਈ ਬਣਾਣੀ ਪਾਉ ਭਾਜੀ।
ਪਾਓ ਭਾਜੀ।
ਆਈ ਮੰਮੀ ਸ਼ੂਟ ਕਰੂ। ਇੱਕ ਪਿਛਲੇ ਵਲੌਗ 'ਚ ਮੈਨੂੰ ਇੱਕ ਵਾਰ ਵੀ ਨਹੀਂ ਕਿਸੇ ਨੇ ਲਿਆ।
ਕੱਲ ਵਾਲੇ ਵਲੌਗ ਦੇ ਵਿੱਚ ਅਜੀ ਪਲਕ ਦੀ ਇੱਕ ਫੋਟੋ ਨਹੀਂ ਆਈ ਹੈਗੀ, ਵੀਡੀਓ ਨਹੀਂ ਆਈ ਹੈਗੀ, ਕਿਉਂਕਿ ਇਹ ਵਲੌਗ ਬਣਾਉਂਦੀ ਸੀਗੀ। ਚਲੋ ਜੀ, ਹੁਣ ਲੱਗੇ ਆ ਅਸੀਂ ਅੱਜ ਬਣਾਉਣ ਲੱਗੇ ਆ ਪਾਓ ਭਾਜੀ। ਇੱਧਰ ਸ਼ਿਮਲਾ ਮਿਰਚ, ਇੱਧਰ ਗੋਭੀ ਤੇ ਗਾਜਰਾਂ ਕੱਟ ਕੇ ਰੱਖੀਆਂ ਆ, ਆਲੂ ਉਬਲੇ ਹੋਏ ਆ, ਉਹ ਪਾ ਲੈਣੇ ਆ। ਤੇ ਇਹ ਥੋੜੇ ਜਿਹੇ ਪਾਵਾਂਗੇ, ਓਹੋ, ਥੋੜੇ ਜਿਹੇ ਮਟਰ। ਮਟਰ ਬੜੇ ਮਹਿੰਗੇ ਆ, ਇੱਕ ਸੌ ਸੱਠ ਰੁਪਏ ਕਿਲੋ ਮਟਰ ਆ ਮੰਮੀ।
ਹੂੰ।
ਹਾਂ, ਸਬਜ਼ੀਆਂ ਨੂੰ ਖਾ ਲਈ ਦਵਾਈ? ਹਾਏ, ਆ ਵੀ ਖਾ ਲਾ ਫਟਾਫਟ ਪੁੱਤ। ਹੈਂ, ਇਹਨਾਂ ਦਵਾਈ ਖਾਣ ਨੂੰ ਨਖਰੇ ਬਹੁਤ ਨਿਆਣੇ ਕਰਦੇ ਆ।
ਖਾ ਲੈ, ਖਾ ਥੋੜਾ। ਯਾਰ, ਪਤਾ ਤੈਨੂੰ ਨਾ, ਮੇਰੇ ਮੇਰੇ ਨਾ ਕਿਤੇ ਗਲੇ ਤੇ ਆ ਕੇ ਨਾ ਦਵਾਈ ਮੈਲਟ ਜਿਹੀ ਹੋ ਜਾਂਦੀ ਹੈ ਐਂ।
ਉਹ ਉਹ ਸੀਗੀ ਦੂਜੀ ਗੋਲੀ, ਆਪਣੇ ਡੀਟੀ ਗੋਲੀ ਸੀਗੀ, ਤਾਂ ਕਰਕੇ ਗਲੇ ਚੁੱਕ ਜਾਂਦੀ ਫਟਾਫਟ।
ਡੀਟੀ। ਆ ਵੀ ਡੀਟੀ ਆ।
ਇਹ ਡੀਟੀ ਨਹੀਂ ਹੈ, ਡੀਟੀ ਇਹ ਵੀ ਹਾਫ ਗੋਲੀ ਹੈ ਨਾ।
ਡੀਟੀ ਆ, ਅੱਧੀ ਖਾ ਲਈ।
ਫਟਾਫਟ ਖਾ, ਫਿਨਿਸ਼ ਕਰ।
ਮੈਨੂੰ ਮੇਰਾ ਹੀ ਵਲੌਗ ਬਣਾਈ ਜਾਂਦਾ ਨਹੀਂ ਬਣਾਉ।
ਮੰਮੀ ਦਾ ਦਿਖਾਉਂਦਾ। ਹਾਂਜੀ ਮੰਮੀ, ਅੱਜ ਇਹ ਪਾਓ ਭਾਜੀ ਬਣਾਈਏ ਹੈ।
ਬਣਾਓ ਜੀ, ਬਣਾਓ।
ਅੱਜ ਪੱਲੂ ਦੇ ਕਹਿਣ ਤੇ ਪਾਓ ਭਾਜੀ ਬਣਨ ਲੱਗੀ ਹੈ। ਹਾਂ ਪੱਲੂ?
ਕਹਿੰਦੀ ਨਾ ਸਾਰੀਆਂ ਛੁੱਟੀਆਂ ਲੰਘ ਗਈਆਂ, ਕੁਛ ਬਣਾ ਕੇ ਨਹੀਂ ਦਿੱਤਾ ਸਾਨੂੰ।
ਆਹੋ,
ਹੁਣ ਇਹਨਾਂ ਨੂੰ ਚੀਜ਼ਾਂ ਬਣਾ ਬਣਾ ਦੇਣੀਆਂ, ਦੋ ਚਾਰ ਦਿਨ ਛੁੱਟੀਆਂ ਜਿਹੜੀਆਂ ਰਹਿ ਗਈਆਂ ਬਸ।
ਸਹੀ ਸਹੀ ਗੱਲ ਆ। ਹਾਂਜੀ, ਸਫਾਈਆਂ ਹੋ ਗਈਆਂ ਆ, ਸਾਰਾ ਸਾਫ ਸੁਥਰਾ ਹੋ ਗਿਆ ਆ। ਤੇ ਹੁਣ ਹਾਂ ਜੀ, ਸਫਾਈ ਹੋ ਗਈ ਆ, ਆਂਟੀ ਕਰ ਗਏ ਸਫਾਈ। ਤੇ ਹੁਣ ਮੈਂ, ਹਾਂ,
ਮੈਂ ਗੱਲ ਪੁੱਛਾਂ? ਦੇਖ, ਮੈਂ ਇੰਨੀ ਦਵਾਈ ਖਾ ਲਈ ਜੇ ਮੈਂ ਆ ਅੱਧੀ ਗੋਲੀ ਨਾ।
ਨਹੀਂ ਨਹੀਂ, ਖਾਣੀ ਆ, ਫਟਾਫਟ ਕਰ।
ਯਾਰ, ਮੇਰੇ ਨਾਲ
ਮੈਂ ਚਾਂਟੀ ਲੱਗਣੀ। ਚੱਲ ਖਾ ਫਟਾਫਟ, ਐਵੇਂ ਮੂੰਹਾਂ ਮੂੰਹਾਂ ਨਾ ਕਰ, ਚੱਲ ਭੱਜ, ਦਵਾਈ ਖਾ, ਮਾਰ ਪੈ ਜਾਣੀ ਆ।
ਮਾਂ ਮੰਮੀ ਆ।
ਦਵਾਈ ਖਾਣੀ ਕਿ ਮਾਰ ਖਾਣੀ?
ਬਾਹਰ
ਮੈਂ ਮੈਂ ਹੁਣ ਚੱਲੀ ਆ ਕੱਪੜੇ ਸੁੱਕਣੇ ਪਾਣ, ਠੀਕ ਆ ਮੰਮੀ? ਮੈਂ ਪਾਇਆ ਮੈਂ ਕੱਪੜੇ ਤੇ ਫਿਰ ਮੈਂ ਆ ਕੇ ਬਣਾਉਂਦੀ ਆ ਸਬਜ਼ੀ। ਪੰਜ ਮਿੰਟਾਂ 'ਚ ਕੱਪੜੇ ਪਾ ਜਾਣੇ ਸੁੱਕਣੇ। ਚਲੋ, ਅੱਜ ਫੇਰ ਗਰਮੀ ਬਹੁਤ ਹੋਈ ਓ ਆ। ਚਲੋ ਮਿਲਦੇ ਆ ਫਿਰ, ਨਾਲੇ ਦਿਖਾਲਦੇ ਆ ਤੁਹਾਨੂੰ ਪਾਉ ਭਾਜੀ ਬਣਾਉਂਦੇ।
ਮੰਮਾ, ਕੀ ਕਰਨ ਲੱਗੇ ਹੋ?
ਮੈਂ ਹੁਣ ਪਾਉ ਭਾਜੀ ਜਿਹੜੀ ਹੈ ਨਾ ਬਣਾਉਣੀ ਹੈ, ਸਬਜ਼ੀਆਂ ਨੂੰ ਪਹਿਲਾਂ ਨਾ ਸੀਟੀਆਂ ਲਵਾ ਲਵਾਂ ਦੋ।
ਹਮ, ਆ ਸਾਰੀ ਸਬਜ਼ੀਆਂ ਕੱਟ ਲਈਆਂ ਆ। ਧੋ ਧੋਤੀਆਂ ਸਾਰੀ ਸਬਜ਼ੀਆਂ?
ਹੋਰ ਧੋ ਕੇ ਛਾਨਣੀ ਚ ਰੱਖੀਆਂ ਸੀ, ਲੈ ਲਾ।
ਲੈ ਲਾ ਇੱਕ ਲੈ ਲਾ। ਗਾਜਰ ਆ।
ਕੈਸੀ ਹੈ, ਕੈਸੀ ਹੈ?
ਮਿੱਠੀ ਨਹੀਂ ਹੈਗੀ।
ਨਹੀਂ ਮਿੱਠੀ?
ਨਾ।
ਓਹੋ, ਹੁਣ ਇਹਨੂੰ ਪਹਿਲਾਂ ਨਾ ਇਹਨੂੰ ਪਹਿਲਾਂ ਫਰਾਈ ਕਰ ਲਈਏ।
ਠੀਕ ਠਾਕ ਜੀ ਆ ਐ, ਪਰ ਸਵਾਦ ਨਹੀਂ ਹੈਗੀ ਗਾਜਰ।
ਵਿੱਚ ਨਾ ਭਾਈ ਪਰੇ ਕਰ ਇਹਨੂੰ।
ਉਹ ਭਰਾਵਾ ਨਹੀਂ ਬਣਦੀ ਵਿੱਚ।
ਆਹੋ, ਸੁੱਟ ਸੁੱਟ ਨਹੀਂ ਹੈਗੀ ਆ। ਇਦਾਂ ਦੀਆਂ ਹੁੰਦੀਆਂ ਅੱਜ ਕੱਲ ਗਾਜਰਾਂ, ਇਹ ਮੌਸਮ ਦੀਆਂ ਥੋੜੇ ਆ, ਇਹ ਖਾ ਲਾ।
ਮੈਂ ਖਾ ਲਈ ਫਿਰ ਵੀ।
ਇਹਦੇ ਵਿੱਚੇ ਪਾ ਲੈਣੇ ਆ ਆਲੂ, ਦੋ ਆ ਪਾ ਲੈਣੇ ਆ, ਦੋ ਆਲੂ ਉਹ ਦੂਜੇ ਪਾ ਲਵਾਂਗੇ।
ਹੂੰ ਮਟਰ ਨਹੀਂ ਪਾਣੇ?
ਹੈ, ਮਟਰ ਵੀ ਪਾਉਣੇ ਆ, ਦੇਖ ਆ ਦੇ ਮਟਰ।
ਦਾਦੀ ਕੀ ਕਰਦੇ ਪਏ ਬਾਹਰ? ਦਾਦੀ ਛਿਲਦੀ ਪਈ ਹੈ ਮਟਰ ਨਹੀਂ, ਕੈਪਸਿਕਮ।
ਦਾਦੀ, ਸ਼ਿਮਲਾ ਮਿਰਚ।
ਕੈਪਸਿਕਮ ਆਏ ਮਟਰ।
ਇੱਕ ਮਟਰ।
ਪਾਉ ਭਾਜੀ ਮੰਮੀ ਕਲਰ ਪਾਈ ਉਹ ਚ orange ਵਾਲਾ।
ਹਾਂ, ਪਾਵਾਂਗੇ। ਪਹਿਲਾਂ ਲਾਈਏ ਇਹਨੂੰ
ਤੁੜਕਾ ਤੁੜਕਾ।
ਤੜਕਾ। ਤੜਕਾ ਨਹੀਂ, ਜਿੱਦਾਂ ਮਤਲਬ ਕਿ ਇਹਨੂੰ ਨਾ ਉਹ ਸੀਟੀਆਂ ਲਵਾਉਣੀਆਂ ਆ, ਦੋ ਤਿੰਨ ਸੀਟੀਆਂ ਲਵਾ ਕੇ ਇਹਨੂੰ ਕੀ ਕਹਿੰਦੇ ਹੁੰਦੇ, ਇਹਨੂੰ ਗਲਾ ਲੈਣਾ ਆ ਇਹਨੂੰ। ਮਤਲਬ ਕਿ ਬੋਏ ਥੋੜੇ ਕਹਿੰਦੇ ਇਹਨੂੰ,
ਬੋਇਲ ਨਹੀਂ, ਬੋਇਲ ਨਹੀਂ, ਮੈਸ਼।
ਮੈਸ਼ ਕਰ ਲੈਣੀ ਆ, ਫਿਰ ਬਾਅਦ ਚ ਇਹਨੂੰ
ਉਹ ਵਾਲੇ ਨਾਲ ਪਾਉ ਭਾਜੀ ਵਾਲੇ ਕਿੱਥੇ ਆ?
ਹੈ।
ਉਹ ਕਿੱਥੇ ਪਾਉ ਭਾਜੀ ਵਾਲਾ ਐ ਵਾਲਾ?
ਉਹ ਵੀ ਹੈਗਾ ਆ।
ਇੱਥੇ ਤਾਂ ਪਿਆ ਹੋਣਾ ਉਹ ਵੀ।
ਆ ਆ ਦੇ ਆ ਦੇ ਆ ਦੇ ਆ ਦੇ, ਆ ਦੇ।
ਆ ਰਿਹਾ ਮੈਸ਼ਰ ਮੈਸ਼ਰ ਪਤਾ ਨਹੀਂ ਕੀ ਕਹਿੰਦੇ ਆ।
ਹਾਂ, ਇਹਨੂੰ ਹੁਣ ਸਾਰੇ ਨੂੰ ਨਾ ਇਹਦੇ ਵਿੱਚ ਪਾ ਲੈਣਾ, ਵਿੱਚੇ ਪਾ ਲੈਣਾ ਮਾੜਾ ਜਿਹਾ ਨਮਕ, ਠੀਕ ਆ।
ਵਿੱਚ ਪਾ ਦੇਣਾ ਤੇ ਹੂੰ
ਤੇ ਇਹਨੂੰ ਹੁਣ ਆਪਾਂ ਲਵਾ ਲੈਣੀਆਂ ਸੀਟੀਆਂ। ਇਹ ਹਲਦੀ,
ਹਾਂ, ਹਲਦੀ, ਨਮਕ, ਨਮਕ,
ਮਾੜਾ ਜਿਹਾ ਨਮਕ ਮਾੜੀ ਜਿਹੀ ਪਾਵਾਂਗੇ ਇਹਦੇ ਵਿੱਚ ਮਿਰਚ।
ਮਿਰਚ।
ਇਹਨੂੰ ਲਵਾਈਏ ਸੀਟੀਆਂ, ਤਿੰਨ ਚਾਰ ਸੀਟੀਆਂ ਲਵਾ ਕੇ ਫਿਰ ਇਹਨੂੰ ਮੈਸ਼ ਕਰਦੇ ਆ, ਫਿਰ ਦਿਖਾਲਦੇ ਆ ਤੜਕਾ ਲਾਉਂਦੇ।
ਲਓ। ਹਾਂ, ਫਿਰ ਦਿਖਾ। ਹੁਣ ਮੰਮਾ ਲਾਉਣ ਲੱਗੇ ਆ ਇਹਨੂੰ ਤੜਕਾ।
ਆ ਸ਼ਿਮਲਾ ਮਿਰਚ ਕੱਟ ਲਈ ਆ,
ਸਾਰੀ ਕੈਪਸਿਕਮ ਛੋਟੀ ਛੋਟੀ ਪੀਸਿਸ ਆ ਨਾ ਕੱਟੀ ਆ। ਕਿਆ ਆ ਨਿੰਬੂ ਵੀ ਪਾਉਂਦੇ ਵਿੱਚ?
ਟਮਾਟਰ, ਨਿੰਬੂ। ਹਾਂ, ਨਿੰਬੂ ਵੀ ਪਾਈਦੇ ਆ। ਪਾਓ ਭਾਜੀ ਮਸਾਲਾ ਨਾ ਉਹ ਫ੍ਰਿਜ 'ਚ ਰੱਖਿਆ ਸੀਗਾ ਤੇ ਉਹਦੀ ਨਾ ਡੱਬੀ ਦੀ ਉਹ ਨਿਕਲ ਗਈ, ਅਪ੍ਰੈਲ ਵਿੱਚ ਐਕਸਪਾਇਰ ਡੇਟ ਹੋ ਗਈ ਆ।
ਮਤਲਬ ਕਿ ਬਣਾ ਬੰਦ ਬਾਅਦ ਚ ਪਾਉਂਦੇ ਆ। ਐਕਸਪਾਇਰਡ ਹੋ ਗਈ। ਦਾਦੀ ਨੂੰ ਲੈਣ ਗਏ ਆ।
ਤੇ ਮੰਮੀ ਕਹਿੰਦੇ ਚੱਲ ਮੈਂ ਲੈ ਕੇ ਆਣੀ, ਪਾਪਾ ਕਹਿੰਦੇ ਮੈਂ ਲੇਟ ਆਉਣਾ ਆ, ਠੀਕ ਆ।
ਐਵੇਂ ਨੱਕ ਨੂੰ ਚੜ ਗਿਆ।
ਤੇਰਾ ਨੱਕ, ਇਹ ਤੇਰੇ ਨੱਕ ਨੂੰ ਕੱਲ ਕੋਈ ਚੜਿਆ ਸੀਗਾ ਨਾ, ਤਾਈਓ ਕੋਲਡ ਹੋਇਆ ਹਨਾ।
ਹਾਂ, ਮੈਨੂੰ ਲੱਗਦਾ ਆ। ਦੋਵੇਂ ਨੱਕ ਨੂੰ ਮਸਾਲੇ ਜਿਹੇ ਚੜਦੇ ਰਹਿੰਦੇ, ਪਤਾ ਨਹੀਂ ਕਦੋਂ।
ਪਤਾ ਨੀ ਕੀ ਗੱਲ ਆ। ਮੈਂ ਕਿਹਾ ਹੁਣ ਹੋ ਗਿਆ ਆ ਤੇ ਇਹਨੂੰ ਪਹਿਲਾਂ ਲਾਵਾਂ ਤੜਕਾ ਛੜਕਾ।
ਮੈਨੂੰ ਅੱਜ ਫੇਰ ਕੋਲਡ ਹੋਇਆ ਪਿਆ ਸੀ। ਮੰਮਾ ਤਾਂ ਮੰਮਾ ਨੂੰ ਵੀ ਹੋਇਆ ਕੋਲਡ। ਸਭ ਤੋਂ ਪਹਿਲਾਂ ਦਾਦੀ ਨੂੰ ਹੋਇਆ ਸੀ, ਫਿਰ ਮੰਮਾ ਨੂੰ ਹੋਇਆ, ਫਿਰ ਮੈਨੂੰ ਹੋ ਗਿਆ।
ਮੈਂ ਤਾਂ ਗਲਾ, ਇਹਦੇ ਗਲੇ 'ਚ ਖਰਖਰੀ ਲੱਗੀ।
ਮੈਂ ਤਾਂ ਅੱਜ ਹੀ ਖਰਖਰੀ ਵੀ ਨਹੀਂ ਲੱਗੀ ਗਲੇ 'ਚ, ਵਾਪੇ ਹੀ ਹੋ ਗਿਆ ਕੋਲਡ।
ਕੋਈ ਗੱਲ ਨਹੀਂ, ਮੈਂ ਲਾਣੀ ਆ ਤੜਕਾ, ਮੈਂ ਮੱਖਣ ਲਿਆਵਾਂ ਕੱਢ ਕੇ।
ਲਾਣਾ ਨੀ ਤੜਕਾ ਹੁਣ ਤੁਸੀਂ? ਚਲੋ ਮੈਂ ਆਪਣਾ ਹੌਲੀਡੇ ਹੋਮਵਰਕ ਕਰ ਲਾਂ ਉਹਨਾਂ ਚਿਰ।
ਥੋੜਾ ਜਿਹਾ ਮੱਖਣ ਆ ਪਾ ਲੈਣਾ ਹੈ ਨਾ, ਘਰ ਬਣਾਇਆ ਸੀਗਾ ਮੱਖਣ।
ਹੂੰ, ਠੀਕ ਹੈ, ਮੈਂ ਹੁਣ ਆਪਣਾ ਹੋਮਵਰਕ ਕਰਾਂ, ਹੌਲੀਡੇ ਲੈ ਕੇ ਜਾਵਾਂ।
ਇੱਧਰ ਕਰ ਲਿਆ ਮੈਸ਼।
ਇੱਧਰ ਹੋ ਗਿਆ ਸਬਜ਼ੀਆਂ ਸਾਰੀਆਂ ਮੈਸ਼। ਮੈਂ ਤਾਂ ਆਪ ਪਹਿਲੀ ਵਾਰ ਦੇਖ ਰਹੀ ਹਾਂ ਪਾਓ ਭਾਜੀ ਬਣਦੀ ਕਿੱਦਾਂ।
ਤੂੰ ਦੇਖੀ ਨੀ ਅੱਗੇ?
ਨਾ ਕਦੇ ਵੇਖੀ ਮੈਂ। ਮੈਂ ਅੰਦਰ ਬੈਠੀ ਹੁੰਦੀ, ਤੁਸੀਂ ਤੁਸੀਂ ਕਿਚਨ 'ਚ ਹੁੰਦੇ ਹਮੇਸ਼ਾ ਬਣਾਉਂਦੇ ਹੁੰਦੇ।
ਹਾਂ, ਗਰਮੀ ਲੱਗਦੀ ਹੈ।
ਹੁਣ ਤਾਂ ਵਲੌਗ ਬਣਾਉਣ ਦੇ ਚੱਕਰ ਦੇ ਵਿੱਚ ਮੈਂ ਮਾੜਾ ਮੋਟਾ ਦੇਖ ਲੈਂਦੀ ਹਾਂ ਕਿੱਦਾਂ ਕਿੱਦਾਂ ਸਬਜ਼ੀਆਂ ਬਣਦੀਆਂ, ਮੈਨੂੰ ਪਤਾ ਹੀ ਨਹੀਂ ਆ।
ਆ ਦੇਖ ਨਾ, ਪਹਿਲਾਂ ਤਾਂ ਪਾਈਏ ਪਿਆਜ਼, ਸਾਰਾ ਨਹੀਂ ਪਾਣਾ,
ਪਿਆਜ਼, ਤੂੰ ਇਹਦਾ ਪਿਆਜ਼ ਹੀ ਪਾਈ ਜਾ ਸਬਜ਼ੀ 'ਚ। ਆ ਇਹ ਤਾਂ ਉੱਤੇ ਨੂੰ ਆ ਗਿਆ।
ਥੋੜਾ ਪਾਉਂਦੇ ਆ ਪਿਆਜ਼।
ਕਿਆ ਕੈਪਸੀਕਮ
ਇੱਦਾਂ ਇਹਦੇ ਵਿੱਚ ਨਾ ਅਸੀਂ ਸਟੀਲ ਦੀ ਕੜਛੀ ਨਹੀਂ ਪਾਈ ਦੀ ਹੈਗੀ, ਕਿਉਂਕਿ ਇਹ 'ਚ ਨਾ ਸਕ੍ਰੈਚ ਜਿਹੇ ਪੈ ਜਾਂਦੇ ਆ।
ਫੇਰ ਕਿਹੜੀ ਪਾਣੀ ਵੁਡਨ ਦੀ
ਹਾਂ,
ਆ ਰਹੀ, ਆ ਰਹੀ, ਆਈ ਆ। ਹੂੰ
ਅਸੀਂ ਉਹ ਪਾਈ ਦੀ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਨਾ ਇਹ ਦੂਜੀਆਂ ਹੁੰਦੀਆਂ ਨੌਨ ਸਟਿਕ ਜਿਹੜੀਆਂ ਆ ਨਾ ਕੜਾਹੀਆਂ, ਤੇ ਇਹਦੇ ਵਿੱਚ ਉਹ ਸਕ੍ਰੈਚ ਪੈ ਜਾਂਦੇ ਆ।
ਹੂੰ
ਹਜੇ ਤੱਕ ਪਰਮਾਤਮਾ ਦੀ ਦਇਆ ਦੇ ਨਾਲ ਬਿਲਕੁਲ ਸਹੀ ਆ। ਸੰਭਾਲ ਕੇ ਚੀਜ਼ ਰੱਖੋ ਤੇ ਕਦੀ ਖਰਾਬ ਹੀ ਨਹੀਂ ਹੁੰਦੀ ਹੈਗੀ ਨਾ।
ਇਹਦੇ ਵਿੱਚ ਆਪਣਾ ਸਭ ਕੁਝ ਸਭ ਕੁਝ ਇਹਦੇ ਪਾਓ ਭਾਜੀ ਬਣਦੀ, ਮਨਚੂਰੀਅਨ ਬਣਦਾ, ਪਾਸਤਾ, ਨੂਡਲਸ, ਕੁਛ।
ਪਾਸਤਾ ਮੈਗੀ ਕਿਉਂਕਿ ਪਤਾ ਕੀ ਗੱਲ, ਹੋਰ ਭਾਂਡੇ ਛੋਟੇ ਚ ਖੁੱਲੀ ਡੁੱਲੀ ਚੀਜ਼ ਬਣ ਜਾਂਦੀ ਆ।
ਹੁਣ ਮੰਮੀ ਵਿਹਲੇ ਆ, ਮੰਮੀ ਨਵੀਂ ਨਵੀਂ ਚੀਜ਼ ਬਣਾਉਂਦੀ ਆ।
ਹੈ
ਮੰਮੀ ਮਨਚੂਰੀਅਨ ਬਣਾਓ ਹੁਣ ਕਿਸ ਦਿਨ।
ਵੇਲੀ ਨਹੀਂ, ਅੱਜ ਮੈਂ ਸੋਚਿਆ ਸੀ ਮੈਂ ਮਸ਼ੀਨ ਡਾਣੀ ਆ ਹੈ, ਪਰ ਸੋਚਿਆ ਸੀ ਲਵਾਂ, ਮਨਚੂਰੀਅਨ ਬਣਾਉਂਗੀ।
ਤੇ ਮੈਂ ਤੈਨੂੰ ਕੀ ਕਹਿੰਦੀ ਆ, ਕਿਸ ਦਿਨ ਮਨਚੂਰੀਅਨ ਬਣਾਈਓ ਹੁਣ।
ਸਬਜ਼ੀਆਂ ਬੜੀਆਂ ਮਹਿੰਗੀਆਂ ਹੋ ਗਈਆਂ ਆ, ਹੁਣ ਬੰਦਾ ਕੀ ਬਣਾਵੇ।
ਗੋਭੀ ਦਾ ਹੀ ਬਣਨਾ ਮਨਚੂਰੀਅਨ ਵੀ।
ਗੋਭੀ ਨਾਲ ਗੋਭੀ ਅੱਸੀ ਰੁਪਏ ਕਿਲੋ ਆ। ਆਹ ਦੇਖੋ ਇੱਧਰ ਪਾਉ ਵੀ ਲੈ ਆਂਦੇ ਆ।
ਆ ਪਾਉ ਲਿਆ ਕੇ ਪਾਪਾ ਆਏ ਪਾਉ। ਅੱਜ ਖਾਵਾਂਗੇ ਪਾਉ ਭਾਜੀ।
ਪਾਉ ਭਾਜੀ, ਪਾਉ ਭਾਜੀ।
ਆਪਾਂ ਲਾਸਟ ਟਾਈਮ ਪਤਾ ਕਦੋਂ ਖਾਧੀ ਸੀਗੀ? ਮੇਲੇ ਤੋਂ ਖਾਧੀ ਸੀਗੀ। ਉਹ ਵੀ ਠੀਕ ਠਾਕ ਸੀਗੀ, ਬਟ ਜਿਹੜੀ ਘਰ ਬਣਾਉਂਦੇ ਆ ਉਹ ਬਹੁਤ ਸਵਾਦ ਹੁੰਦੀ ਆ, ਹਨਾ?
ਹੂੰ, ਘਰ ਵਾਲੀ ਤਾਂ ਟੇਸਟੀ ਹੁੰਦੀ ਹੈ।
ਘਰ ਵਾਲੀ ਤੋਂ ਟੇਸਟੀ ਨਹੀਂ ਸੀ ਬਣ, ਹਨਾ?
ਹੂੰ,
ਆਪਾਂ ਉੱਥੇ ਵੀ ਖਾਧੀ ਸੀ ਇੱਕ ਵਾਰੀ ਹੋਟਲ 'ਚ ਸਰਬ 'ਚ, ਹਨਾ? ਉੱਥੇ ਵੀ ਇੰਨੀ ਸਵਾਦ ਨਹੀਂ ਸੀਗੀ।
ਪਰ ਉਹ ਘਰ ਓਦਾਂ ਵੀ ਹੈ ਨਾ, ਖੁੱਲੀ ਸਾਫ ਸੁਥਰੀ ਚੀਜ਼ ਤੇ ਖੁੱਲੀ ਡੁੱਲੀ ਚੀਜ਼ ਬਣ ਜਾਂਦੀ, ਜਿੰਨੀ ਮਰਜ਼ੀ ਖਾਓ ਹਨਾ।
ਜਿੰਨੀ ਮਰਜ਼ੀ ਖਾਓ, ਹਨਾ?
ਆ ਸਬਜ਼ੀਆਂ ਜਿੱਦਾਂ ਮੈਨੂੰ ਥੋੜੀ ਲੱਗਦੀਆਂ ਸੀ, ਕੁਛ ਉਬਲੇ ਹੋਏ ਕੱਲ ਦੇ ਆਲੂ ਪਏ ਆ ਨਾ, ਕੁਛ ਵਿੱਚ ਆਲੂ ਉਬਲੇ ਹੋਇਆ ਪਾ ਲੈਂਦੇ ਆ ਨਾ,
ਚਲੋ ਠੀਕ ਹੈ, ਲਾ ਲਓ ਫਿਰ ਤੜਕਾ ਦਿਖਾਉਂਦੇ ਆ ਨਾ ਬਾਅਦ ਚ।
ਤੜਕਾ ਲਾ ਕੇ ਫਿਰ ਦਿਖਾ ਦੂੰ।
ਹੁਣ ਜਦੋਂ ਪਾਓ ਭਾਜੀ ਬਣੂਗੀ ਫੇਰ ਦਿਖਾਉਂਦੇ ਆ ਆਪਾਂ, ਹਨਾ?
ਠੀਕ ਠੀਕ, ਓਕੇ ਓਕੇ।
ਚਲੋ ਦਾਦੀ ਹਲੇ ਆਈ ਨਹੀਂ ਹੈਗੀ। ਮੈਂ ਕਰਨ ਲੱਗੀ ਆਪਣਾ ਹੌਲੀਡੇ ਹੋਮਵਰਕ, ਖਤਮ ਹੀ ਨਹੀਂ ਹੁੰਦਾ ਇੰਨਾ ਹੋਮਵਰਕ ਆ। ਕਹਿੰਦੇ ਆ ਵੀ ਤੜਕਾ ਵੀ ਦਿਖਾ ਦਿੰਦੇ ਇੱਕ ਵਾਰੀ, ਹਨਾ?
ਹੂੰ, ਤਾਂ ਸੋਚਣ ਲਾਇਆ ਬਰਾਊਨ। ਅਸੀਂ ਪਤਾ ਕੀ ਹੈ, ਬੀਟ ਰੂਟ ਲਿਆਣੀ ਸੀਗੀ, ਮੈਨੂੰ ਭੁੱਲ ਗਿਆ ਚੇਤਾ, ਬੀਟ ਚੇਤਾ ਭੁੱਲ ਗਿਆ।
ਮੈਂ ਲਾਵਾਂ ਬੀਟਰੂਟ।
ਉਹ ਵੀ ਵਿੱਚ ਪਾਈ ਦੇ ਨਾ, ਕਲਰ ਬਹੁਤ ਸੋਹਣਾ ਆਉਂਦਾ ਹੈ। ਹੁਣ ਆਪਾਂ ਹਨਾ ਫੂਡ ਕਲਰ ਪਾਵਾਂਗੇ ਥੋੜਾ ਜਿਹਾ।
ਓਕੇ।
ਹਾਂਜੀ, ਚਾਹ।
ਦਾਦੀ ਬਣਾਉਣ ਲੱਗੇ ਚਾਹ। ਚਾਹ ਚਾਹ ਚਾਹ।
ਅੱਜ ਸਾਡੇ ਘਰ ਪਾਉ ਭਾਜੀ ਖਾਣੀ ਵਾਲੇ ਨੇ,
ਆ ਜਾਓ ਜਿਹਨੇ ਖਾਣੀ ਆ ਜਾਓ।
ਖੁੱਲਾ ਸੱਦਾ। ਠੀਕ ਨੀ?
ਹੂੰ ਹੁਣ ਕੀ ਪਾਣਾ ਵਿੱਚ?
ਵਿੱਚ ਪਾਵਾਂਗੇ ਟਮਾਟਰ, ਟਮਾਟਰ ਤਿੰਨ ਚਾਰ ਟਮਾਟਰ ਪਾ ਦੇਣਾ ਮੈਂ, ਠੀਕ ਹੈ ਨੀ?
ਹੂੰ ਇਧਰ ਚਾਹ ਤੇ ਮੰਮੀ ਹੁਣ ਫਿਰ ਇਹਦੀ ਕੀ ਹਾਲਤ ਹੋ ਗਈ ਵਿਚਾਰੇ ਦੀ।
ਕੀ ਰਹਿਣ ਦੇ ਤੈਨੂੰ ਕੀ ਪਾਵਾਂਗੇ ਮਾੜੀ ਜਿਹੀ ਦੇਗੀ ਮਿਰਚ।
ਲੱਗਿਆ ਪਾਣ ਦੇਗੀ ਮਿਰਚ, ਮੈਨੂੰ ਲੱਗਾ ਪਾਉ ਭਾਜੀ ਮਸਾਲਾ।
ਹੈ ਪਾਓ ਭਾਜੀ ਮਸਾਲਾ ਵੀ ਲੈ ਆਂਦਾ ਆ।
ਕਿੱਥੇ ਆ?
ਆ ਦਾਦੀ ਲੈ ਕੇ ਆਏ ਆ।
ਆ ਰਿਹਾ, ਆ ਰਿਹਾ ਪਾਉ ਭਾਜੀ ਮਸਾਲਾ, ਖੋਲੋ ਇਹਨੂੰ।
ਛੋਟੀ ਪੈਕਿੰਗ ਮੰਗਾਈ ਆ ਦਸ ਦਸ ਵਾਲੀ।
ਹੂੰ
ਐਮ ਡੀ ਐਚ ਦਾ ਪਾਓ ਭਾਜੀ ਮਸਾਲਾ। ਇਹਦੀ ਹੈਗੀ ਆ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਤੱਕ ਆ, ਅਪ੍ਰੈਲ ਤੱਕ।
ਨਾਟ ਸਪਾਂਸਰ। ਉਹ ਤਾਂ ਸੀਗੀ ਦੂਜੀ।
ਇਹਦੀ ਇਹ ਬਣੀ ਹੋਈ ਆ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਇਹ ਦੋ ਹਜ਼ਾਰ ਪੱਚੀ ਤੱਕ ਆ।
ਚਲੋ ਹੁਣ ਫਿਰ ਬਣਾ ਲਈ, ਬਾਅਦ ਚ ਹੀ ਦਿਖਾਈਏ ਹੁਣ, ਹਨਾ?
ਹੂੰ ਹਾਂ, ਫੇ ਬਣਦੀ ਦਿਖਾ ਦਵਾਂਗੇ ਹੈ।
ਵਲੌਗ ਵੀ ਜ਼ਿਆਦਾ ਲੰਬਾ ਨਾ ਹੋ ਜਾਵੇ, ਜ਼ਿਆਦਾ ਲੰਬਾ ਨਾ ਹੋ ਜਾਵੇ ਫਿਰ ਵਲੌਗ, ਹਨਾ?
ਚਲੋ ਦੇਖੀ।
ਸ਼ਿਮਲਾ ਮਿਰਚ ਵੀ ਪਾਤੀ ਆ।
ਇਹਦੇ ਵਿੱਚ ਸ਼ਿਮਲਾ ਮਿਰਚ ਪਾ ਦਿੱਤੀ ਆ, ਹੋ ਜਵੇ ਥੋੜੀ ਜਿਹੀ, ਤੇ ਉਸ ਤੋਂ ਬਾਅਦ ਜਿਹੜਾ ਮੈਸ਼ ਕੀਤਾ ਆ ਨਾ ਸਾਰਾ, ਇਹ ਵਿੱਚ ਪਾਵਾਂਗੇ। ਇਹਦੇ ਪਾ ਕੇ ਫਿਰ ਉਸ ਤੋਂ ਬਾਅਦ ਪਾਉ ਭਾਜੀ ਮਸਾਲਾ ਪਾਵਾਂਗੇ, ਫਿਰ ਦਿਖਾਵਾਂਗੇ ਬਣਦੀ।
ਹੂੰ ਚਲੋ ਓਕੇ।
ਠੀਕ ਆ।
ਦਾਦੀ ਜੀ ਆਪਣਾ ਹੌਲੀਡੇ ਹੋਮਵਰਕ ਤੇ ਮੰਮਾ ਹੁਣੇ ਪੀਣ ਲੱਗੇ ਹੁਣ ਚਾਹ। ਦਾਦੀ ਨੇ ਬਣਾਈ ਆ ਚਾਹ।
ਅਸੀਂ ਪੀਣੀ ਹੁੰਦੀ ਆ, ਸਵੇਰ ਦੀ ਪੀਤੀ ਆ ਨਾ ਨਾਸ਼ਤੇ ਨਾਲ, ਮੰਮੀ ਆਪਣੀ ਚਾਹ ਬਣਾ ਲਈ।
ਭਰਾਵਾ ਇੰਨੀ ਚਾਹ ਪੀਂਦੀ ਆ ਨਾ, ਪਤਾ ਨਹੀਂ ਕਿੰਨੀ ਇੰਨੀ ਚਾਹ।
ਕਿੰਨੀ ਕੁ ਪੀਤੀ? ਸਵੇਰੇ ਪੀਤੀ ਅੱਧਾ ਅੱਧਾ ਕੱਪ ਨਾਸ਼ਤੇ ਨਾਲ, ਹੁਣ ਪੀਤੀ ਸ਼ਾਮੀ ਇੱਕ ਵਾਰ, ਤਿੰਨ ਵਾਰੀ ਚਾਹ ਪੀ ਲਈ ਆ। ਤਿੰਨ ਵਾਰ ਤਾਂ ਜ਼ਰੂਰੀ ਹੈ ਫਿਰ।
ਹਮ, ਤਿੰਨ ਵਾਰੀ।
ਤਿੰਨ ਵਾਰ ਤਾਂ ਜ਼ਰੂਰੀ ਆ।
ਜਿਵੇਂ ਵਿੱਚ ਕੋਈ ਜਿਵੇਂ ਕੋਈ ਵਿੱਚ ਕੋਈ ਆ ਜਾਵੇ ਤਾਂ ਫਿਰ ਚਾਰ ਪੰਜ ਵਾਰੀ ਵੀ ਹੋ ਜਾਂਦੀ।
ਫਿਰ ਅੱਜ ਫਿਰ ਇੰਨੀ ਇੰਨੀ ਪੀਣੀ ਸੀ, ਇੰਨੀ ਇੰਨੀ।
ਇਨੀ ਇਨੀ। ਚਲੋ ਯਾਰ, ਮੈਂ ਆਪਣਾ ਹੌਲੀਡੇ ਹੋਮਵਰਕ ਕਰ ਲਵਾਂ।
ਯਾਰ ਚਾਹ ਤਾਂ ਪੀਣੀ ਆ ਹੁਣ, ਹਨਾ?
ਹੂੰ ਚਾਹ ਮੰਮੀ ਦੀ ਫੇਵਰੇਟ ਆ।
ਕੀ ਕਰੀਏ? ਹਾਂ, ਅੱਗੇ ਤਾਂ ਮੈਂ ਬਹੁਤ ਪੀਂਦੀ ਸੀ, ਹੁਣ ਨਹੀਂ ਮੈਂ ਪੀਂਦੀ ਚਾਹ।
ਮੈਂ ਕਰਦੀ ਪਈ ਆਪਣਾ ਹੌਲੀਡੇ ਹੋਮਵਰਕ।
ਅੱਗੇ ਮੈਨੂੰ ਬਹੁਤ ਪਸੰਦ ਸੀ, ਪਰ ਮੈਂ ਹੁਣ
ਮੰਮੀ ਅੱਗੇ ਤੇ ਭਰਾਵਾ ਪਤਾ ਨਹੀਂ ਦਸ ਦਸ ਕੱਪ ਹੀ ਜਾਂਦੀ ਮੈਨੂੰ ਲੱਗਦਾ।
ਐਵੇਂ ਚੱਲ ਦਸ ਲੈ ਮੰਮੀ, ਦਸ ਕੱਪ ਦਾ ਕੋਈ ਮੈਂ ਕੀ ਤੈਨੂੰ ਪਾਗਲ ਆ?
ਮਜ਼ਾਕ ਕਰਦੀ ਹਾਂ।
ਪੀਣਾ ਮੈਂ ਅੱਧਾ ਹੀ ਕੱਪ ਆ, ਪਰ ਪੀਣੀ ਤਿੰਨ ਚਾਰ ਵਾਰੀ ਸੀਗੀ। ਹੁਣ ਮੈਂ ਘੱਟ ਪੀਂਦੀ ਚਾਹ, ਮੈਨੂੰ ਹੁਣ ਬਹੁਤੀ ਪਸੰਦ ਨਹੀਂ ਹੈਗੀ ਚਾਹ।
ਅੱਛਾ।
ਹੈ
ਆਹੋ, ਇਹ ਵੀ ਬੰਦ ਕਰ ਦਈ ਆ।
ਬੰਦ ਕਰ ਦਈਏ ਇਹ ਵੀ ਚਾਹ ਪੀਣੀ। ਜਦੋਂ ਮੈਂ ਸਿਲਾਈ ਦਾ ਕੰਮ ਕਰਦੀ ਆ, ਫੇਰ ਚਾਹ ਬਹੁਤ ਸਵਾਦ ਲੱਗਦੀ ਆ।
ਪੀਓ ਯਾਰ।
ਅੱਜ ਮੈਂ ਸੀਣਾ ਆ ਹੁਣ, ਆ ਮੇਰਾ ਕੰਮ ਪਿਆ ਆ, ਕਰਦੀ ਆ ਹੁਣ ਕੰਮ।
ਹੂੰ
ਵਿਹਲੀ ਹੋ ਗਏ ਨਾ ਇੱਧਰੋਂ ਸਾਰਾ ਰੋਟੀ ਪਾਣੀ ਖਵਾ ਕੇ ਫਿਰ ਮੈਂ ਬੈਠਣਾ ਅੱਜ ਮਸ਼ੀਨ ਤੇ।
ਚਲੋ।
ਬਹੁਤ ਗਰਮੀ ਅੱਜ ਫੇਰ।
ਅੱਜ ਫੇਰ ਗਰਮੀ ਆ।
ਹੋਰ ਪੁਰਾਣੇ ਵਾਲੇ ਹਾਲ ਹੋ ਗਿਆ ਆ।
ਮੰਮਾ ਦਿਖਾਓ ਤਾਂ ਪਾਓ ਭਾਜੀ ਦਿਖਾਓ।
ਪੁਰਾਣੇ ਵਾਲਾ ਹਾਲ ਹੋ ਗਿਆ ਫੇਰ।
ਪਾਓ ਭਾਜੀ ਹਲੇ ਬਣੀ ਨਹੀਂ ਨਾ ਹੈਗੀ।
ਉਹ ਕਿੱਦਾਂ ਲੱਗਦੀ ਹੈ? ਕਰੀ ਕਰੀ।
ਪਾਓ ਭਾਜੀ।
ਇਹਦੇ ਵਿੱਚ ਚਿੱਟਾ ਚਿੱਟਾ ਜਿਹਾ ਕੀ ਲੱਗਦਾ ਨਾ ਆਲੂ ਚ?
ਮੱਖਣ ਮੱਖਣ ਹੋਣਾ।
ਪਾਓ ਜੀ।
ਪਾਓ ਭਾਜੀ।
ਪਾਓ ਭਾਜੀ, ਪਾਓ ਭਾਜੀ, ਪਾਓ।
ਪਾਪਾ ਦੀ ਅੱਖਾਂ ਲਾਲ ਲੱਗਣ ਡੀਆਂ।
ਮੇਰੀਆਂ ਉਹ ਤਾਂ ਗਰਮੀ ਬਹੁਤ।
ਤੇ ਹੁਣ ਮੈਂ ਕਰਦੀ ਸਭ ਹੌਲੀਡੇ ਹੋਮਵਰਕ ਯਾਰ। ਹਾਏ, ਹੁਣ ਪਾਪਾ ਲੈ ਆਇਆ ਕੋਕ ਤੇ ਲਿਮਕਾ। ਕਿੱਦਾਂ ਪਾਪਾ?
ਵਧੀਆ ਵਧੀਆ।
ਤੇ ਯਾਰ ਪਾਓ ਭਾਜੀ ਖਾਣੀ ਦੇ ਦੋ ਦਾਦੀ। ਆ ਕੀ ਆ?
ਪਿਆਜ਼
ਪਿਆਜ਼, ਮੈਂ- ਪਿਆਜ਼ ਹੀ ਆ, ਮੈਨੂੰ ਦੀਦਾ ਨਹੀਂ ਪਿਆ। ਆ ਬੜੀ ਪਾਓ ਭਾਜੀ ਆ ਗਈ, ਵਾਓ। ਖਾ ਕੇ ਦੇਖਾਂਗੇ ਕਿੱਦਾਂ ਦੀ ਆ। ਪਾਪਾ,
ਹੂੰ।
बन के बाद देख लत पे रहेगी।
ਮੈਂ ਤਾਂ ਖਾਣ ਲੱਗੀ ਪਾਉ ਭਾਜੀ। ਹੁਣ ਜਦੋਂ ਪਾਪਾ ਹੁਣੀ ਖਾਓਗੇ ਫਿਰ ਦਿਖਾਵਾਂਗੇ। ਹਰਮਨ ਨੇ ਨਹੀਂ ਆਣਾ?
ਹਰਮਨ ਕੰਮ ਤੇ ਗਿਆ।
ਚਲੋ ਆਪਾਂ ਖਾਂਦੇ ਹਾਂ ਆਪਣੀ ਪਾਉ ਭਾਜੀ। ਪਾਪਾ ਖਾਂਦੇ ਨੇ ਕਿ ਮੱਖਣ ਆ ਰਹੀ ਪਾਪਾ ਦੀ ਪਾਉ ਭਾਜੀ।
ਮੈਂ ਮੱਖਣ ਤੋਂ ਬਗੈਰ।
ਨਾਲ ਬ੍ਰੈਡ ਗਰਮ ਵੀ ਨਹੀਂ ਕਰਨੀ ਹੈਗੀ, ਉਹ ਪਾਉ ਵੀ ਨਹੀਂ ਗਰਮ ਕਰਨਾ।
ਏਦਾਂ ਹੀ?
ਸਬਜ਼ੀ ਗਰਮ ਹੁੰਦੀ ਆ।
ਸਬਜ਼ੀ ਗਰਮ ਬਸ ਪਾਪਾ ਇਦਾਂ ਦੀ ਖਾਂਦੇ ਆ।
ਤੇ ਇੱਕ ਲਿਮਕਾ ਫੜਾ ਦੀ ਤੇ ਨਾਲ ਉਹ ਗਲਾਸ ਗਲਾਸ ਲੈ ਕੇ ਆਣਾ ਜਾ ਕੇ ਅੰਦਰੋਂ।
ਮੈਨੂੰ ਵੀ ਕੋਕ ਦਿਓ ਯਾਰ। ਹਾਂ, ਲੈ ਕੇ ਆਉਣੀ, ਲੈ ਕੇ ਆਉਂਗੇ। ਆ ਰਹੀ ਮੇਰੀ ਪਾਉ ਭਾਜੀ। ਹੁਣ ਆਪਾਂ ਕਦੋਂ ਦਿਖਾਣਾ? ਖਾ ਕੇ ਦਿਖਾਈਏ ਕਿ ਖਾਂਦੇ ਹੋਏ ਦਿਖਾਈਏ?
ਬਸ।
ਚਲੋ ਠੀਕ ਆ, ਹੁਣ ਅਸੀਂ ਪਾਉ ਭਾਜੀ ਖਾ ਲਈਏ, ਫਿਰ ਮਿਲਦੇ ਹਾਂ।
ਹੋਰ ਹੋਰ ਤੁਸੀਂ ਨਹੀਂ ਖਾਣੇ? ਲਓ ਮਾਤਾ ਵੀ ਆਈ ਸਾਡੀ। ਪਹਿਲਾਂ ਮੈਗੀ ਆ। ਕਾਲੇ ਕੀ ਬਹੂ ਹਰਿਆਣਵੀ ਮੂਵੀ ਦੇਖਣ ਡਏ ਆ। ਕਿੱਦਾਂ ਬੱਲੂ?
ਬਹੁਤ ਸਵਾਦ ਯਾਰ।
ਓਏ, ਕੈਮਰਾ ਹੀ ਹਿੱਲ ਗਿਆ, ਡਿੱਗ ਚੱਲਾ ਸੀ ਮੇਰੇ ਹੱਥੋਂ। ਸਵਾਦ ਲੱਗੇ?
ਆ ਉਹ
ਲਿਮਕਾ ਲਈ, ਕੋਕ ਲਈ? ਲਿਮਕਾ ਲੈ ਲਾ। ਗਰਮ ਆ?
ਹੋਰ।
ਆ ਗਰਮ ਤਾਂ ਬਹੁਤ ਆ, ਮੇਰਾ ਪਹਿਲਾਂ ਮੂੰਹ ਸੜ ਗਿਆ ਅੱਗੇ।
ਬਹੁਤ ਸਵਾਦ ਬਹੁਤ ਆ।
ਆ ਆ ਲੈ ਫੜ। ਹੂੰ, ਕਿੱਥੇ ਚੱਲੀਆਂ?
ਫਰਿੱਜ 'ਚ ਪਿਆ ਹੈ।
ਹਾਂਜੀ, ਕਿੱਦਾਂ ਆ ਗਏ ਤੁਸੀਂ ਵੀ? ਹਰਮਨ ਨਹੀਂ ਆਇਆ ਹਜੇ। ਚਲੋ ਖਾਓ, ਕਿੱਦਾਂ ਦੇ ਲੱਗੇ ਦੇਖੋ। ਬਣੇ ਬਹੁਤ ਸਵਾਦ ਆ।
ਮੈਂ ਬਣਾਈ, ਮੈਨੂੰ ਤਾਂ ਸਵਾਦ ਲੱਗੀ।
ਨਹੀਂ ਨਹੀਂ, ਤੈਨੂੰ ਤਾਂ ਸਵਾਦ ਲੱਗਣੀ ਲੱਗਣੀ ਆ, ਪਰ ਸਾਨੂੰ ਬਹੁਤ ਸਵਾਦ ਲੱਗੀ ਅੱਜ। ਮੇਰੇ ਖਿਆਲ ਤਾਂ ਹਰਮਨ ਵੀ ਆ ਗਿਆ। ਚਲੋ ਖਾਂਦੇ ਆ।
ਹੁਣ ਸਾਰੀ ਰੋਟੀ ਖਾ ਲਈ ਆ ਤੇ ਹਰਮਨ ਆ ਗਿਆ ਆ। ਹਰਮਨ ਖਾ ਲੱਗਾ ਰੋਟੀ।
ਹੈਲੋ ਫਰੈਂਡਸ,
ਮੈਂ ਤਾਂ ਹਲੇ ਖਾਂਦੀ ਪਈ ਆ।
ਭੁੱਖ ਬਹੁਤ ਲੱਗੀ ਆ। ਮੈਂ ਖਾ ਲਈ, ਮੰਮਾ ਵੀ ਖਾਂਦੇ ਪਏ ਆ, ਮੰਮਾ ਲੈਣ ਗਏ ਆ ਹੁਣ।
ਹੂੰ
ਮੰਮੀ ਮੈਨੂੰ ਪਾਣ ਲੱਗ ਪਈ ਨਾ ਉੱਠ ਕੇ ਫਿਰ।
ਖਾ ਕੇ ਦੱਸ ਤੂੰ ਕਿੱਦਾਂ ਦੀ ਆ।
ਲੋੜ ਹੀ ਨੀ ਦੱਸਣ ਦੀ, ਹਰੇਕ ਵਾਰ ਸਵਾਦ ਰਿਵਿਊ ਰਿਵਿਊ ਤਾਂ ਦੇਣਾ ਹੀ ਪੈਂਦਾ ਕੱਕੜ ਨੂੰ।
ਯਾਰ ਸਵਾਦ ਬਹੁਤ ਬਣੀ ਆ ਬਟ।
ਪਿਆਜ਼ ਉੱਪਰ ਪਾਣਾ ਉਹਦੇ। ਹਾਂ, ਇਦਾਂ।
ਮੰਮੀ ਤੁਹਾਨੂੰ ਕਿੱਦਾਂ ਲੱਗੀ?
ਮੈਨੂੰ ਤਾਂ ਸਵਾਦ ਲੱਗਣੀ, ਮੈਂ ਤਾਂ ਬਣਾਈ ਆ।
ਮੰਮੀ ਨੇ ਤਾਂ ਬਣਾਈ ਆ, ਮੰਮੀ ਨੂੰ ਤਾਂ ਸਵਾਦ ਲੱਗਣੀ।
ਨਹੀਂ, ਪਰ ਫਿਰ ਵੀ ਕਈ ਵਾਰੀ ਜਦੋਂ ਬਣਾਈ, ਜਿਹਨੇ ਬਣਾਈ ਹੁੰਦੀ ਉਹਨੂੰ ਵੀ ਕਈ ਵਾਰੀ ਲੱਗਦਾ ਹੁੰਦਾ ਵੀ ਮੈਨੂੰ ਨਹੀਂ ਵਧੀਆ ਲੱਗੀ। ਹਾਂ।
ਉਹ ਸਵਾਦ ਬਹੁਤ ਜ਼ਿਆਦਾ ਬਣੀ ਆ ਯਾਰ। ਉਹ ਮੱਖਣ ਜਿਹਾ ਲੱਗਾ ਨਾ ਤੇ ਬਹੁਤ ਸਵਾਦ ਆ।
ਗਰਮ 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 ਗਰਮ।
ਮੱਖਣ ਲੱਗਾ, ਕੈਮਰੇ ਡਿੱਗੀ ਜਾਂਦਾ ਹੱਥੋਂ।
ਹੋਰ।
ਮੰਮੀ ਤੁਹਾਨੂੰ ਕਿੱਦਾਂ ਲੱਗੀ? ਬਹੁਤ ਸਵਾਦ।
ਮੈਨੂੰ ਤਾਂ ਲੱਗਣੀ ਆ।
ਚਲੋ ਰੋਟੀ ਰੋਟੀ ਖਾ ਲਈਏ, ਫੇਰ ਬਣਾਉਂਦੇ ਆ।
ਮੈਨੂੰ ਮੱਖਣ ਤੋਂ ਬਗੈਰ ਵੀ ਵਧੀਆ ਲੱਗੀ ਆ।
ਲੈ, ਮੱਖਣ ਤੋਂ ਬਗੈਰ ਕੇ ਵਧੀਆ।
ਆਪਾਂ ਮੱਖਣ ਖਾਂਦੇ ਨਹੀਂ ਹੈਗੇ। ਮੈਂ ਖਾਂਦਾ ਨਹੀਂ ਮੱਖਣ, ਜਿਹੜਾ ਵਿੱਚ ਪਾਇਆ ਹੋਵੇ ਮਾੜਾ ਮੋਟਾ ਉਹੀ ਚੱਲਦਾ ਬਸ।
ਚਲੋ ਰੋਟੀ ਖਾ ਕੇ ਸ਼ੂਟ ਕਰਦੇ ਆ ਬਾਕੀ, ਹਨਾ।
ਆਹ
ਇਹ ਵੀ ਆਪਣੇ ਹੀ ਆ।
ਹੁਣ ਹੋ ਗਈ ਸ਼ਾਮ। ਕੋਈ ਕਿੱਦਾਂ?
ਵਧੀਆ, ਠੀਕ ਆ। ਹੈਲੋ ਸਾਰਿਆਂ ਨੂੰ।
ਇਹਦੇ ਮੈਚਿੰਗ ਦਾ ਪਾਇਆ।
ਆਹੋ ਕੋਈ ਆਈ ਮੈਚਿੰਗ ਕੋਈ।
ਇੱਧਰ ਵੀ ਪੁੱਛ ਲੈ।
ਯੈਸ।
ਫੋਨ ਦਾ ਵੀ ਮੈਚਿੰਗ ਹੀ ਆ।
ਫੋਨ ਫੋਨ ਕਿੱਥੇ ਆ ਕੋਈ ਫੋਨ ਦਾ?
ਨਹੀਂ, ਤੇਰੇ ਵਾਲੇ ਫੋਨ ਦਾ।
ਫੋਨ ਦਾ ਉਹ ਜਿਹੜਾ ਬੈਕ ਆ।
ਅੱਛਾ।
ਮੈਚਿੰਗ ਮੈਚਿੰਗ, ਠੀਕ ਆ ਨਾ?
ਕਹਿੰਦਾ
ਤੇ ਤੇਰੀ ਤੇਰੇ ਫੋਨ ਨਾਲ।
ਅੱਛਾ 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 ਅੱਛਾ, ਗਾਟ it, got it.
ਦੇਖੀ ਦੀ।
ਪੁਈ ਪਾਉ ਭਾਜੀ ਖਾਣ ਆਈ ਮੈਂ। ਪੁਈ ਮੰਮਾ ਤੁਹਾਨੂੰ ਫੋਨ ਕਰਕੇ ਦੱਸਿਆ ਪਾਉ ਭਾਜੀ ਬਣੀ ਆ। ਪੁਈ ਸ਼ਾਮ ਨੂੰ ਆ ਗਈ ਪਾਉ ਭਾਜੀ ਖਾਣ।
ਹਾਂ, ਹੋਰ ਮੈਂ ਕਿਹਾ ਮੈਂ ਆਈ।
ਲਓ ਜੀ, ਇੱਧਰ ਹੋ ਗਏ ਆ ਪੌਣੇ ਸੱਤ ਤੇ ਇੱਧਰ ਮੋਟੋ ਬੈਠੀ ਆ, ਫੇਰ ਲੈ ਗਈ ਚਿਪਸ ਤੇ ਕੋਲਡ ਡਰਿੰਕ। ਖਲਾਰਾ ਇੱਧਰ ਪਾਇਆ ਆ ਇੰਨਾ, ਦੇਖੋ ਇਹਨੇ, ਠੀਕ ਆ, ਖਲਾਰਾ ਹੀ ਖਲਾਰਾ। ਇੱਧਰ ਦੀਆਂ ਵਧੀਆ ਸਫਾਈਆਂ ਕੀਤੀਆਂ ਜਾਂਦੀਆਂ ਤੇ ਇੱਧਰ ਖਲਾਰਾ। ਇੱਧਰ ਚ ਗੁੜੀਆ ਹੁਣੀ ਚੱਲ ਗਏ ਆ ਤੇ ਮੰਮੀ ਕਰਦੇ ਪਏ ਆ ਘਿਓ ਗਰਮ। ਹੋ ਗਿਆ ਥੋੜਾ ਜਿਹਾ ਨਾ ਮੱਖਣ ਅੱਜ।
ਹੋਰ ਕੀ। ਹਾਂ, ਥੋੜਾ ਜਿਹਾ ਫਿਰ ਵਰਤਿਆ ਗਿਆ ਨਾ ਮੱਖਣ ਐਤਕੀ।
ਤੇ ਭਾਂਡੇ ਸਾਫ਼ ਕਰ ਲਏ ਆ, ਆਟਾ ਗੁੰਨ ਲਿਆ ਮੈਂ ਤੇ ਹੁਣ ਮੈਂ ਚੱਲੀ ਆ ਕੋਠੇ ਤੋਂ ਕੱਪੜੇ ਲੈਣ, ਸੁੱਕਣੇ ਪਾਏ ਹੋਏ। ਤੇ ਬਾਹਰਲਾ ਮੌਸਮ ਤੁਹਾਨੂੰ ਦਿਖਾਲਦੇ ਆ ਕਿੱਦਾਂ ਦਾ ਹੈ। ਹਾਏ, ਦੇਖੋ ਜੀ ਬਾਹਰਲਾ ਮੌਸਮ, ਧੁੱਪ ਹਲੇ ਵੀ ਬਥੇਰੀ ਆ। ਇੱਧਰ ਅਚਾਰ ਪਾਇਆ ਸੀਗਾ, ਅਸੀਂ ਕਿਹਾ ਇਹਨੂੰ ਚੱਲ ਧੁੱਪ ਲਵਾ ਲਈਏ। ਇਹਨੂੰ ਹੁਣ ਰੱਖਾਂਗੇ ਆਪਾਂ ਅੰਦਰ ਚੱਕ ਕੇ ਕੁਰਸੀ ਨੂੰ, ਕੱਲ ਫੇਰ ਰੱਖਾਂਗੇ ਬਾਹਰ। ਦੋ ਤਿੰਨ ਧੁੱਪਾਂ ਲਵਾਵਾਂਗੇ, ਤਿੰਨ ਚਾਰ, ਫੇਰ ਸਹੀ ਰਹੂਗਾ। ਚਲੋ, ਇੱਧਰ ਸਾਡਾ ਕੜੀ ਪੱਤਾ, ਤੁਲਸੀ ਤੇ ਇੱਧਰ ਪੁਦੀਨਾ। ਇੱਧਰ ਸਾਰੇ ਬੂਟੇ ਤਕਰੀਬਨ ਤਕਰੀਬਨ ਹੋਏ ਪਏ ਆ। ਆ ਸੁਖਚੈਨ ਦਾ ਬੂਟਾ ਤੇ ਇੱਧਰ ਭਿੰਡੀਆਂ ਤੇ ਬੈਂਗਣਾਂ ਦੇ ਬੂਟੇ ਤੇ ਦੋ ਕਰੇਲਿਆਂ ਦੀਆਂ ਵੇਲਾਂ ਤੇ ਇੱਧਰ ਬੂਟੇ। ਤੇ ਗਲੀ 'ਚ ਕੋਈ ਆਇਆ ਲੱਗਦਾ, ਸ਼ਾਇਦ ਗੇਟ ਖੜਕਿਆ ਸੀ, ਕੋਈ ਆਇਆ ਆ। ਚਲੋ ਮਿਲਦੇ ਆ ਫਿਰ ਤੁਹਾਨੂੰ ਸ਼ਾਮੀ ਰਾਤੀ ਰੋਟੀ ਤੇ।
ਹੁਣ ਹੋ ਗਈ ਆ ਰਾਤ ਤੇ ਮੰਮਾ ਬਣਾਉਂਦੇ ਪਏ ਰੋਟੀਆਂ, ਪਰੌਂਠੀਆਂ।
ਹਾਂ, ਮੈਂ ਕਿਹਾ ਸਾਢੇ ਅੱਠ ਹੋ ਗਏ ਆ।
ਮੰਮੀ, ਮੇਰੀ ਇੱਕ ਲਾ ਲਿਓ, ਮੈਂ ਅਚਾਰ ਨਾਲ ਖਾਊਂਗਾ।
ਮੈਂ ਵੀ ਪਰੌਂਠੀ ਆਵਾਂਗੇ ਅਸੀਂ ਪਾਓ ਭਾਜੀ ਹੈ, ਪਾਓ ਭਾਜੀ ਨਾਲ ਚਾਹ
ਅਚਾਰ ਨਾਲ, ਪਾਉ ਭਾਜੀ ਨਾਲ, ਭਾਜੀ ਦੇ ਨਾਲ। ਚਾਹ ਬਣਾਣੀ ਹੈ? ਮੇਰਾ ਅੱਧਾ ਕੱਪ, ਮੇਰਾ ਅੱਧਾ ਕੱਪ ਬਣਾ ਲਿਓ, ਇੱਕ ਰੋਟੀ ਲਾ ਦਿਓ ਮੇਰੀ, ਅਚਾਰ ਨਾਲ ਖਾਊਂਗੀ ਮੈਂ।
ਬਣਾਉਂਗੀ ਮੈਂ। ਤਾਂ ਪਰੌਂਠੀ ਇਹਨੇ ਖਾਣੀ ਪਾਓ।
ਇਹ ਮੱਖਣ ਨਹੀਂ ਨਾ ਹੈਗਾ, ਇੱਕ ਟਿੱਕੀ ਵੀ ਨਹੀਂ।
ਮੱਖਣ ਹੈ ਨਹੀਂਗਾ ਨਾ, ਮੱਖਣ ਹੈ ਹੀ ਨਹੀਂ ਹੈਗਾ, ਲਿਆਉਣ ਵਾਲਾ ਆ।
ਓਕੇ ਯਾਰ, ਹਰਮਨ ਆਉਣ ਲੱਗਾ।
ਪਾਪਾ ਨੂੰ ਕਿਹਾ ਵੀ ਉਹਨੂੰ ਪਾਪਾ ਨੂੰ ਕਹੇ, ਉਹਨੂੰ ਵੀ ਆਉਂਦਾ ਹੋਇਆ ਤੇ ਵਿੱਕੀ ਨੇ ਫੜ ਲਿਆ।
ਪਾਪਾ, ਮੰਮਾ ਕਹਿੰਦੇ ਹਰਮਨ ਨੂੰ ਕੋਈ ਆਂਦੇ ਹੋਏ ਨਾ ਵਿੱਕੀ ਕੋਲੋਂ ਮੱਖਣ ਫੜ ਲਿਆਵੇ।
ਮੱਖਣ ਮੈਂ ਸਵੇਰੇ ਲੈ ਕੇ ਤਾਂ ਆਇਆ।
ਖਤਮ। ਪਾਉ ਭਾਜੀ ਨਹੀਂ ਬਣਾਈ? ਪਾਉ ਭਾਜੀ ਨਹੀਂ ਬਣਾਈ?
Okay okay okay.
ਹਾਂ, ਸਾਰਾ ਬਟਰ ਪਾਉ ਭਾਜੀ ਤੇ ਲੱਗ ਗਿਆ ਆ।
ਇੱਕ ਮਿੰਟ, ਸਵੇਰੇ ਥੋੜੇ ਲੈ ਕੇ ਆਏ ਆ, ਕੱਲ ਲੈ ਕੇ ਆਏ ਆ ਤੁਸੀਂ, ਕੱਲ ਦੁਪਹਿਰੇ ਲਿਆਏ ਆ ਕੱਲ।
ਦਾਦੀ ਕਿਤੇ ਕਾਲਜ ਸਟੂਡੈਂਟ ਬਣੀ ਫਿਰਦੀ।
ਵਿੱਕੀ ਕੋ ਨਾ ਉਦਾਂ ਹੋਇਆ ਮੱਖਣ ਫੜੀ ਆਈ, ਉਹਨੂੰ ਕਿ ਪੰਦਰਾਂ ਟਿੱਕੀਆਂ ਦੇ ਦੇ, ਪਾਪਾ ਦੇ ਫੋਨ 'ਚ ਪੈਸੇ ਪਾ ਦੇ।
ਟਿੱਕੀਆਂ ਮੰਗਾਈਏ ਛੋਟੀ ਛੋਟੀਆਂ। ਚਲੋ ਮੈਂ ਫਿਲਹਾਲ ਰੋਟੀ ਹੁਣ ਖਾਂਦੇ ਹਾਂ ਰੋਟੀ ਤੇ ਅੱਜ ਦੇਖਦੇ ਹਾਂ ਕਿਹੜੀ ਮੂਵੀ ਦੇਖਾਂਗੇ। ਕੋਈ ਪੰਜਾਬੀ ਮੂਵੀ ਲੱਭਦੇ ਹਾਂ। ਚਲੋ ਰੋਟੀ ਰੋਟੀ ਪਕਾ ਲਈਏ, ਫੇਰ ਦਿਖਾਉਂਦੇ ਆ ਹਨਾ। ਉਹ ਫੁੱਲ ਗਈ, ਫੁੱਲ ਗਈ।
ਹੈ।
ਮੈਂ ਚੁੱਕਦੀ ਖਿਲਾਰ ਦਾਦੀ, ਕੋਈ ਨਾ ਮੈਂ ਚੱਕ, ਥੋੜਾ ਜਿਹਾ ਰਹਿ ਗਿਆ ਹੁਣ ਤਾਂ ਆ ਮੈਂ ਚੱਕ ਲੈਣੀ ਸਾਰਾ।
ਲਓ ਜੀ, ਹੁਣ ਲੱਗੇ ਆ ਖਾਣ ਰੋਟੀ। ਕੀ ਬਣਾਈ? ਪਰੌਂਠੀਆਂ। ਕਾਹਦੇ ਨਾਲ ਖਾਣੀ ਹੈ? ਚਾਹ ਨਾਲ? ਪਾਓ ਭਾਜੀ ਨਾਲ ਪਰੌਂਠੀਆਂ, ਇਹ ਕਿਹੜਾ ਕੰਬੀਨੇਸ਼ਨ ਹੋਇਆ ਜੀ? ਪਾਓ ਭਾਜੀ ਨਾਲ ਪਰੌਂਠੀਆਂ।
ਹਾਂ, ਬਣਾਈ ਆ ਤੇ ਖਾਣੀ ਆ।
ਹਾਂ ਚਲੋ। ਹਾਂ ਬਈ, ਕਿੱਦਾਂ? ਉਹ ਕਿੱਧਰੋਂ ਆਇਆ? ਹੁਣ ਫੇਰ ਜਾਣਾ ਆ? ਚਲੋ ਫੇਰ ਨਿਕਲੋ। ਰੋਟੀ ਆ ਗਏ? ਚਲੋ ਆ ਕੇ ਖਾਓ ਰੋਟੀ। ਚਲੋ ਪਾ ਵੀ ਮੈਨੂੰ ਵੀ। ਆਇਆ, ਤੂੰ ਵੀ ਆਇਆ, ਤੈਨੂੰ ਵੀ ਲਵੋ। ਮੇਰੇ ਲਈ ਪਾਣੀ ਲੈ ਆ ਗਲਾਸ, ਮੈਂ ਵੀ ਪੀਣਾ ਆ। ਚਾਹ ਪਾਓ ਨਾਲ ਯਾਰ, ਚਾਹ ਤਾਂ ਨਾਲ ਹੀ ਪੀਣੀ ਆ।
ਬੰਦ ਕਰਿਆ ਤੁਸੀਂ?
ਉਹ ਆਇਆ ਵਲੌਗ ਜੇ, ਮੈਂ ਬੰਦ ਕਰ ਦੇਣ ਲੱਗਾ ਵਲੌਗ। ਚੱਲ ਠੀਕ ਆ, ਆਇਆ। ਚੱਲ ਕੋਈ ਗੱਲ ਨਹੀਂ, ਮੈਨੂੰ ਵੀ ਪਾ ਪਾਣੀ, ਗਲਾਸ ਲੈ ਗਿਆ, ਮੈਨੂੰ ਵੀ ਪਾ ਕੇ ਦੇ ਪਾਣੀ।
ਪਾਣੀ ਦੇ ਬਕਵਾਸ ਕਰਨੇ ਦਾ ਕੀ ਮਤਲਬ?
ਹਾਂ, ਫਿਰ ਕਿਉਂਕਿ ਦੋ ਵਾਰੀ ਪੀ ਲਿਆ, ਤਿੰਨ ਵਾਰੀ ਪੀ ਲਿਆ ਤੇ। ਹਾਂ ਭਾਈ, ਤੂੰ ਪਾਉ ਭਾਜੀ ਨਹੀਂ ਲੈਣੀ? ਖਾ ਦੇਖ ਵੈਸੇ ਪਾਉ ਭਾਜੀ ਦੇ ਨਾਲ ਨਾ
ਅਚਾਰ।
ਉਹਦਾ ਪਾਉ ਭਾਜੀ ਨਾਲ ਪਰੌਂਠੀ ਬਹੁਤ ਸਵਾਦ ਲੱਗਦੀ ਆ।
ਹਾਏ, ਅਚਾਰ ਨਹੀਂ ਖਾਣਾ ਤਾਂ।
ਫਿਰ ਤਾਜ਼ਾ ਤਾਜ਼ਾ ਬਣਾਇਆ ਨਾ।
ਹੁਣ ਸਾਰੇ ਦੇਖਦੇ ਪਏ ਤਾਰਕ ਮਹਿਤਾ ਤੇ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਪੁਰਾਣੇ ਐਪੀਸੋਡ ਦੇਖਦੇ ਪਏ ਸਾਰੇ ਜਾਣੇ।
ਉਲਟਾ ਚਸ਼ਮਾ।
ਸਾਰੇ ਜਾਣੇ ਆ ਗਏ ਆ ਦਾਦੀ। ਤੇ ਹੁਣ ਆਪਾਂ ਕਰੀਏ ਫਿਰ ਵਲੌਗ the and.
Vlog ਦਾ ਕਰ ਦਿਓ ਐਂਡ।
ਤੇ ਮੰਮਾ ਕਰੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਹੁਣ ਆਪਾਂ ਕਰਦੇ ਹਾਂ ਵਲੌਗ the and.
ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਹਾਂ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਵਲੌਗ
ਨਵੇਂ ਵਲੌਗ 'ਚ। ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.